ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਦੋਸਤੋ, ਕਦੇ-ਕਦੇ ਜ਼ਿੰਦਗੀ ਸਾਨੂੰ ਇੱਦਾਂ ਦੇ ਮੋੜ 'ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ, ਜਿੱਥੇ ਦੇਖਣ ਨੂੰ ਤਾਂ ਸਭ ਕੁਝ ਹੁੰਦਾ ਹੈ, ਪਰ ਅੰਦਰ ਬਹੁਤ ਗਹਿਰੀ ਕਮੀ ਹੁੰਦੀ ਹੈ। ਇਸੇ ਕਮੀ ਦੇ ਨਾਲ ਜਿਉਂ ਰਹੀ ਸੀ ਅੰਜਲੀ। ਦਿੱਲੀ ਦੀ ਠੰਡੀ ਛਾਂ ਸੀ, ਆਫਿਸ ਦੀ ਸ਼ਿਫਟ ਖਤਮ ਹੋ ਚੁੱਕੀ ਸੀ। ਲੋਕ ਜਲਦੀ-ਜਲਦੀ ਕੈਬ ਫੜ ਰਹੇ ਸੀ, ਪਰ ਅੰਜਲੀ ਹਮੇਸ਼ਾ ਦੀ ਤਰ੍ਹਾਂ ਬੱਸ ਸਟੈਂਡ ਤੱਕ ਪੈਦਲ ਚੱਲ ਕੇ ਆ ਰਹੀ ਸੀ। ਹਲਕੀ-ਹਲਕੀ ਬਾਰਿਸ਼ ਹੋ ਰਹੀ ਸੀ। ਸੜਕ 'ਤੇ ਗੱਡੀਆਂ ਦੀਆਂ ਲਾਈਟਾਂ ਪਾਣੀ ਵਿੱਚ ਚਮਕ ਰਹੀਆਂ ਸੀ ਤੇ ਬੱਸ ਸਟੈਂਡ ਦੀ ਛੱਤ ਵੀ ਤਪਕ-ਤਪਕ ਕਰ ਰਹੀ ਸੀ, ਉਹ ਵੀ ਆਪਣੇ ਪੁਰਾਣੇ ਹੋਣ ਦਾ ਸਬੂਤ ਦੇ ਰਹੀ ਸੀ। ਅੰਜਲੀ ਨੇ ਦੁਪੱਟਾ ਥੋੜ੍ਹਾ ਕੱਸ ਕੇ ਆਪਣੇ ਉੱਪਰ ਲਿਆ ਤੇ ਮੋਢੇ 'ਤੇ ਫਾਈਲਾਂ ਨਾਲ ਭਰਿਆ ਬੈਗ। ਚਿਹਰੇ 'ਤੇ ਥਕਾਨ ਤੇ ਅੱਖਾਂ ਵਿੱਚ ਖਾਲੀਪਣ, ਜੋ ਅਕਸਰ ਵਿਆਹ ਦੇ ਕੁਝ ਸਾਲਾਂ ਬਾਅਦ ਕਈ ਔਰਤਾਂ ਦੀਆਂ ਅੱਖਾਂ ਵਿੱਚ ਦਿਖਾਈ ਦੇਣ ਲੱਗ ਜਾਂਦਾ ਹੈ। ਉਸਦੇ ਵਿਆਹ ਨੂੰ 6 ਸਾਲ ਹੋ ਚੁੱਕੇ ਸੀ। ਪਤੀ ਮੋਹਿਤ ਇੱਕ ਪ੍ਰਾਈਵੇਟ ਬੈਂਕ ਵਿੱਚ ਮੈਨੇਜਰ ਸੀ। ਉਹ ਬੁਰਾ ਆਦਮੀ ਨਹੀਂ ਸੀ, ਪਰ ਜ਼ਿੰਦਗੀ ਦੀ ਭੱਜ-ਦੌੜ, ਟਾਰਗੇਟ, ਪ੍ਰਮੋਸ਼ਨ, ਇਹਨਾਂ ਸਭ ਨੇ ਉਸਦੇ ਚਿਹਰੇ ਤੋਂ ਮੁਸਕਾਨ ਤੇ ਜ਼ੁਬਾਨ ਤੋਂ ਫੁਰਸਤ ਦੋਨੇ ਕੰਮ ਦੇ ਬੋਝ ਨੇ ਖੋਹ ਲਏ ਸੀ। ਅੰਜਲੀ ਸਵੇਰ ਤੋਂ ਰਾਤ ਤੱਕ ਘਰ ਤੇ ਨੌਕਰੀ ਦੇ ਵਿਚਕਾਰ ਜੂਝਦੀ ਰਹਿੰਦੀ। ਆਖ਼ਰੀ ਵਾਰ ਕਿਸੇ ਨੇ ਪੁੱਛਿਆ ਹੀ ਨਹੀਂ? ਇੰਨੇ ਨੂੰ ਪਿੱਛੇ ਤੋਂ ਬੱਸ ਦਾ ਹਾਰਨ ਵੱਜਿਆ। ਅੰਜਲੀ ਥੋੜ੍ਹਾ ਕਿਨਾਰੇ ਹੋਈ। ਇੱਕ ਕੰਪਨੀ ਸਟਾਫ਼ ਦੀ ਬੱਸ ਰੁਕੀ, ਜਿਸ ਦੇ ਉੱਪਰ "ਗਲੋਬਲ" ਲਿਖਿਆ ਸੀ। ਖਿੜਕੀ ਰਾਹੀਂ ਇੱਕ ਚਿਹਰਾ ਬਾਹਰ ਝਾਕਿਆ। ਕੱਪੜਿਆਂ ਵਿੱਚ ਕੋਈ ਖ਼ਾਸ ਗੱਲ ਨਹੀਂ, ਪਰ ਮੁਸਕਾਨ ਬਹੁਤ ਸਾਫ਼ ਸੀ। "ਹਾਏ ਅੰਜਲੀ।" ਆਵਾਜ਼ ਵਿੱਚ ਆਪਣਾਪਣ ਸੀ। ਇਹ ਸੀ ਦੀਪਕ। ਉਸੇ ਕੰਪਨੀ ਵਿੱਚ ਦੂਸਰੀ ਟੀਮ ਵਿੱਚ ਕੰਮ ਕਰਦਾ ਸੀ। ਕੁਝ ਮਹੀਨੇ ਪਹਿਲਾਂ ਹੀ ਜੁਆਇਨ ਹੋਇਆ ਸੀ। ਸਾਰਿਆਂ ਦੇ ਵਿਚਕਾਰ ਉਸਦੀ ਇਮੇਜ ਮਦਦਗਾਰ ਤੇ ਸ਼ਾਂਤ ਸੁਭਾਅ ਦੀ ਬਣ ਚੁੱਕੀ ਸੀ। ਅੰਜਲੀ ਹਲਕਾ ਜਿਹਾ ਮੁਸਕਰਾਈ, ਬੱਸ ਓਨਾ ਹੀ। ਇੰਨੇ ਸਾਲਾਂ ਬਾਅਦ ਕਿਸੇ ਸਹਿਕਰਮੀ ਦੇ ਹਾਏ ਨਾਲ ਦਿਲ ਕਿਉਂ ਧੜਕ ਜਾਵੇ, ਉਸਨੂੰ ਖ਼ੁਦ ਸਮਝ ਨਹੀਂ ਆਇਆ। ਦੀਪਕ ਨੇ ਖਿੜਕੀ ਰਾਹੀਂ ਇਸ਼ਾਰਾ ਕੀਤਾ, ਜਿਵੇਂ ਪੁੱਛ ਰਿਹਾ ਹੋਵੇ, "ਘਰੇ ਜਾ ਰਹੀ ਐਂ?" ਅੰਜਲੀ ਨੇ ਸਿਰ ਹਿਲਾ ਕੇ ਹਾਂ ਕਿਹਾ। ਬੱਸ ਵਿੱਚ ਬਹੁਤ ਜਗ੍ਹਾ ਸੀ, ਪਰ ਅੰਜਲੀ ਨੇ ਹਮੇਸ਼ਾ ਦੀ ਤਰ੍ਹਾਂ ਪਬਲਿਕ ਬੱਸ ਦਾ ਇੰਤਜ਼ਾਰ ਕਰਨਾ ਚੁਣਿਆ। ਉਸਨੂੰ ਆਦਤ ਸੀ ਆਪਣੀਆਂ ਮੁਸ਼ਕਲਾਂ ਖ਼ੁਦ ਚੱਕਣ ਦੀ। ਬੱਸ ਅੱਗੇ ਵਧ ਗਈ। ਪਿੱਛੇ ਦੀ ਸੀਟ ਤੋਂ ਝਾਕਦੇ ਹੋਏ ਦੀਪਕ ਦਾ ਚਿਹਰਾ ਹੌਲੀ-ਹੌਲੀ ਧੁੰਦਲਾ ਹੋ ਗਿਆ, ਪਰ ਉਸ ਛੋਟੀ ਜਿਹੀ ਮੁਸਕਾਨ ਨੇ ਅੰਜਲੀ ਦੇ ਅੰਦਰ ਇੱਕ ਲੰਬਾ ਸਵਾਲ ਛੱਡ ਦਿੱਤਾ, ਕਿਤੇ ਏਦਾਂ ਤਾਂ ਨਹੀਂ ਕਿ ਮੈਨੂੰ ਬਹੁਤ ਦਿਨਾਂ ਬਾਅਦ ਕਿਸੇ ਨੇ ਇਨਸਾਨ ਦੀ ਤਰ੍ਹਾਂ ਦੇਖਿਆ? ਉਸ ਰਾਤ ਅੰਜਲੀ ਨੇ ਖਾਣਾ ਬਣਾਇਆ ਤੇ ਆਪਣੇ ਪਤੀ ਮੋਹਿਤ ਦੇ ਸਾਹਮਣੇ ਰੱਖ ਦਿੱਤਾ। ਉਹ ਮੋਬਾਈਲ ਵਿੱਚ ਮੀਟਿੰਗ ਦੇ ਮੇਲ ਦੇਖ ਰਿਹਾ ਸੀ। "ਦਿਨ ਕਿੱਦਾਂ ਦਾ ਰਿਹਾ?" ਅੰਜਲੀ ਨੇ ਸ਼ਾਂਤ ਆਵਾਜ਼ ਵਿੱਚ ਪੁੱਛਿਆ। "ਜਿੱਦਾਂ ਹਮੇਸ਼ਾ ਰਹਿੰਦਾ," ਬਿਨਾਂ ਨਜ਼ਰ ਚੁੱਕੇ ਜਵਾਬ ਆਇਆ। ਅੰਜਲੀ ਨੇ ਮਹਿਸੂਸ ਕੀਤਾ ਕਿਸੇ ਨੇ ਉਸਦੇ ਦਿਨ ਬਾਰੇ ਨਹੀਂ ਪੁੱਛਿਆ, ਪਰ ਫਿਰ ਵੀ ਉਸਨੇ ਖ਼ੁਦ ਨੂੰ ਸਮਝਾ ਲਿਆ, "ਚਲੋ, ਕੱਲ੍ਹ ਵਧੀਆ ਹੋਵੇਗਾ।" ਪਰ ਉਸਨੂੰ ਨਹੀਂ ਪਤਾ ਸੀ ਕਿ ਕੱਲ੍ਹ ਉਸਦੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਮੋੜ ਲੈ ਕੇ ਆਉਣ ਵਾਲਾ ਹੈ। ਅਗਲੇ ਦਿਨ ਆਫ਼ਿਸ ਵਿੱਚ ਕੌਫ਼ੀ ਮਸ਼ੀਨ ਦੇ ਕੋਲ ਅੰਜਲੀ ਇਕੱਲੀ ਖੜ੍ਹੀ ਸੀ। ਪਿੱਛੇ ਤੋਂ ਆਵਾਜ਼ ਆਈ, "ਅੱਜ ਕੌਫ਼ੀ ਵਿੱਚ ਸ਼ੱਕਰ ਜ਼ਿਆਦਾ ਤਾਂ ਨਹੀਂ ਪਾ ਦਿੱਤੀ ਤੁਸੀਂ?" ਅੰਜਲੀ ਪਿੱਛੇ ਮੁੜੀ ਤਾਂ ਦੀਪਕ ਮੁਸਕਰਾ ਰਿਹਾ ਸੀ। "ਕਿਉਂ?" ਅੰਜਲੀ ਨੇ ਹੱਸ ਕੇ ਪੁੱਛਿਆ। "ਕਿਉਂਕਿ ਜੇ ਤੁਸੀਂ ਹੱਸ ਰਹੇ ਹੋ ਤਾਂ ਅੱਜ ਦਾ ਦਿਨ ਪਹਿਲਾਂ ਤੋਂ ਹੀ ਮਿੱਠਾ ਹੋ ਚੁੱਕਿਆ ਹੈ।" ਇਹ ਸੁਣ ਕੇ ਅੰਜਲੀ ਵੀ ਹੱਸਣ ਲੱਗੀ। ਇਹ ਪਹਿਲੀ ਵਾਰ ਸੀ ਜਦੋਂ ਕਿਸੇ ਨੇ ਅੰਜਲੀ ਦੀ ਮੁਸਕਾਨ ਦੀ ਤਾਰੀਫ਼ ਕੀਤੀ ਸੀ, ਉਸਦੀ ਡਰੈੱਸ, ਮੇਕਅੱਪ ਜਾਂ ਕੁਕਿੰਗ ਦੀ ਨਹੀਂ। ਕੁਝ ਦਿਨ ਏਦਾਂ ਹੀ ਲੰਘ ਗਏ। ਇੱਕ ਪ੍ਰੋਜੈਕਟ 'ਤੇ ਗੱਲਬਾਤ ਤੇ ਕੰਟੀਨ ਵਿੱਚ ਇੱਕ ਹੀ ਟੇਬਲ 'ਤੇ ਲੰਚ। ਕਦੇ ਬੱਸ ਸਟੈਂਡ ਤੱਕ ਦੋ ਇਕੱਠੇ ਨਾਲ-ਨਾਲ 2 ਮਿੰਟ ਦੀ ਵਾਕਿੰਗ। ਦੀਪਕ ਹਮੇਸ਼ਾ ਇੱਕ ਖ਼ਾਸ ਦੂਰੀ ਬਣਾ ਕੇ ਰੱਖਦਾ। ਨਾ ਕਦੇ ਫ਼ੋਨ ਨੰਬਰ ਮੰਗਿਆ ਤੇ ਨਾ ਹੀ ਓਵਰ ਫਰੈਂਡਲੀ ਹੋਇਆ। ਪਰ ਇੰਨਾ ਜ਼ਰੂਰ ਸੀ, ਉਹ ਸੁਣਦਾ ਬਹੁਤ ਧਿਆਨ ਨਾਲ ਸੀ। ਇੱਕ ਦਿਨ ਲੰਚ ਬ੍ਰੇਕ ਵਿੱਚ ਦੀਪਕ ਨੇ ਅਚਾਨਕ ਪੁੱਛਿਆ, "ਅੰਜਲੀ, ਤੁਸੀਂ ਸਾਰਾ ਦਿਨ ਇੰਨਾ ਕੁਝ ਸੰਭਾਲਦੇ ਓ, ਕਦੇ ਖ਼ੁਦ ਦੇ ਲਈ ਵੀ ਕੁਝ ਸੋਚਦੇ ਓ ਕਿ ਨਹੀਂ?" ਅੰਜਲੀ ਨੇ ਪਲੇਟ 'ਚੋਂ ਨਜ਼ਰ ਚੁੱਕੀ। ਇਹ ਸਵਾਲ ਕਦੇ ਕਿਸੇ ਨੇ ਪਹਿਲਾਂ ਨਹੀਂ ਪੁੱਛਿਆ ਸੀ। "ਸ਼ਾਇਦ ਨਹੀਂ," ਉਸਨੇ ਹੌਲੀ ਆਵਾਜ਼ ਵਿੱਚ ਕਿਹਾ। "ਵਿਆਹ, ਨੌਕਰੀ, ਘਰ, ਬੱਸ ਇਹੀ ਸਭ ਕੁਝ ਹੈ।" "ਤੇ ਤੁਸੀਂ?" ਦੀਪਕ ਨੇ ਫੇਰ ਪੁੱਛਿਆ। "ਤੁਹਾਡੀ ਪਸੰਦ, ਤੁਹਾਡੇ ਸੁਪਨੇ?" ਅੰਜਲੀ ਕੁਝ ਪਲ ਸੋਚਣ ਲੱਗੀ, ਪਰ ਜਵਾਬ ਨਹੀਂ ਮਿਲਿਆ। ਉਸਨੂੰ ਲੱਗਿਆ ਜਿਵੇਂ ਉਸਦੇ ਅੰਦਰ ਰੱਖੀ ਧੂੜ ਨਾਲ ਭਰੀ ਡਾਇਰੀ ਕਿਸੇ ਨੇ ਚੱਕ ਲਈ ਹੋਵੇ, ਜਿਸਨੂੰ ਉਹ ਖ਼ੁਦ ਵੀ ਭੁੱਲ ਚੁੱਕੀ ਸੀ। ਇੱਧਰ-ਉੱਧਰ ਅੱਖਾਂ ਕੁਝ ਨੋਟ ਕਰ ਰਹੀਆਂ ਸੀ। ਕੌਰੀਡੋਰ ਵਿੱਚ ਚੱਲਦੇ ਸਮੇਂ ਦੋ-ਤਿੰਨ ਨਾਲ ਕੰਮ ਕਰਨ ਵਾਲੇ ਆਪਸ ਵਿੱਚ ਗੱਲਾਂ ਕਰਦੇ, "ਲੱਗਦਾ ਦੋਨਾਂ ਵਿੱਚ ਕੁਝ ਚੱਲ ਰਿਹਾ। ਵਿਆਹੀ ਹੋਈ ਐ ਨਾ ਉਹ, ਫਿਰ ਵੀ?" ਪੱਥਰ ਦੀ ਤਰ੍ਹਾਂ ਠੰਡੇ ਇਹ ਸ਼ਬਦ ਕੰਨਾਂ ਤੱਕ ਤਾਂ ਨਹੀਂ ਪਹੁੰਚੇ, ਪਰ ਵਕਤ ਦੇ ਨਾਲ ਹਵਾ ਵਿੱਚ ਘੁਲਣ ਲੱਗੇ। ਇੱਕ ਸ਼ਾਮ ਬੱਸ ਸਟਾਪ 'ਤੇ ਬਾਰਿਸ਼ ਤੇਜ਼ ਸੀ। ਦੀਪਕ ਦੇ ਕੋਲ ਛਤਰੀ ਸੀ। "ਆਓ, ਆ ਜਾਓ, ਛਤਰੀ ਦੇ ਹੇਠ ਖੜ੍ਹੇ ਹੋ ਜਾਓ," ਉਸਨੇ ਸਹਿਜਤਾ ਦੇ ਨਾਲ ਕਿਹਾ। ਅੰਜਲੀ ਨੇ ਝਿਜਕ ਕੇ ਇੱਕ ਕਦਮ ਰੱਖਿਆ। ਦੋਨਾਂ ਦੇ ਵਿੱਚ ਹਜੇ ਵੀ ਇੱਕ ਫੁੱਟ ਦੀ ਦੂਰੀ ਸੀ, ਪਰ ਫਿਰ ਵੀ ਅੰਜਲੀ ਨੂੰ ਲੱਗਿਆ ਕਿ ਜਿਵੇਂ ਲੋਕ ਉਸਨੂੰ ਦੂਰੋਂ ਦੇਖ ਰਹੇ ਆ। "ਦੀਪਕ, ਇਹ ਠੀਕ ਨਹੀਂ ਹੈ?" ਅੰਜਲੀ ਨੇ ਹੌਲੀ ਆਵਾਜ਼ ਵਿੱਚ ਪੁੱਛਿਆ। ਦੀਪਕ ਦਾ ਚਿਹਰਾ ਗੰਭੀਰ ਹੋ ਗਿਆ। "ਤੁਸੀਂ ਕੀ ਮਹਿਸੂਸ ਕਰਦੇ ਹੋ? ਮੈਨੂੰ ਤੁਹਾਡੇ ਨਾਲ ਗੱਲ ਕਰਕੇ ਚੰਗਾ ਲੱਗਦਾ।" ਅੰਜਲੀ ਨੇ ਡਰਦੇ-ਡਰਦੇ ਸੱਚ ਬੋਲਿਆ, "ਪਰ ਮੈਂ ਡਰਦੀ ਵੀ ਹਾਂ, ਕਿਤੇ ਇਹ ਸਭ ਕੁਝ ਗਲਤ ਨਾ ਹੋ ਜਾਵੇ।" ਦੀਪਕ ਨੇ ਆਪਣੀ ਛਤਰੀ ਥੋੜ੍ਹੀ ਅੱਗੇ ਕੀਤੀ ਤਾਂ ਕਿ ਬਾਰਿਸ਼ ਦੀਆਂ ਬੂੰਦਾਂ ਅੰਜਲੀ ਦੇ ਉੱਪਰ ਨਾ ਪੈਣ। "ਅੰਜਲੀ, ਭਾਵਨਾਵਾਂ ਗਲਤ ਨਹੀਂ ਹੁੰਦੀਆਂ, ਇਰਾਦੇ ਗਲਤ ਹੁੰਦੇ ਹਨ। ਮੈਂ ਵਾਅਦਾ ਕਰਦਾ ਹਾਂ, ਮੇਰੇ ਇਰਾਦੇ ਕਦੇ ਵੀ ਗਲਤ ਨਹੀਂ ਹੋਣਗੇ।" ਇਹ ਸੁਣ ਅੰਜਲੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਬਾਰਿਸ਼ ਵਿੱਚ ਉਹ ਹੰਝੂ ਛੁਪ ਗਏ। ਉਸੇ ਰਾਤ ਕਿਸੇ ਨੇ ਆਫ਼ਿਸ ਦੇ ਵਟਸਐਪ ਗਰੁੱਪ 'ਤੇ ਇੱਕ ਮਜ਼ਾਕੀਆ ਮੈਸੇਜ ਕਰ ਦਿੱਤਾ, "ਅੱਜ ਫੇਰ ਬੱਸ ਸਟਾਪ 'ਤੇ ਰੋਮਾਂਸ ਦੇਖਿਆ ਗਿਆ, ਹੱਥ ਵਿੱਚ ਛਤਰੀ, ਅੱਖਾਂ ਵਿੱਚ ਪਿਆਰ।" ਕਿਸੇ ਵੀ ਨਾਮ ਦਾ ਜ਼ਿਕਰ ਨਹੀਂ ਸੀ, ਪਰ ਇਸ਼ਾਰਾ ਸਾਫ਼ ਸੀ। ਥੋੜ੍ਹੀਆਂ-ਥੋੜ੍ਹੀਆਂ ਗੱਲਾਂ ਹੌਲੀ-ਹੌਲੀ ਜ਼ਹਿਰ ਬਣਦੀਆਂ ਜਾ ਰਹੀਆਂ ਸੀ, ਤੇ ਇਹ ਜ਼ਹਿਰ ਜ਼ਿਆਦਾ ਸਮੇਂ ਤੱਕ ਘਰ ਦੇ ਦਰਵਾਜ਼ੇ ਦੇ ਬਾਹਰ ਨਹੀਂ ਰੁਕਣ ਵਾਲਾ ਸੀ। ਕੁਝ ਦਿਨ ਬਾਅਦ ਦੀ ਗੱਲ ਐ, ਮੋਹਿਤ ਰਾਤ ਨੂੰ ਘਰ ਆਇਆ, ਚਿਹਰਾ ਗੰਭੀਰ। ਅੰਜਲੀ ਨੇ ਦਰਵਾਜ਼ਾ ਖੋਲ੍ਹਿਆ। ਉਸਨੇ ਆਦਤ ਦੇ ਮੁਤਾਬਕ ਪੁੱਛਿਆ, "ਤੁਹਾਡੇ ਲਈ ਚਾਹ ਬਣਾਵਾਂ?" "ਪਹਿਲਾਂ ਇੱਕ ਗੱਲ ਦੱਸ।" ਮੋਹਿਤ ਸਿੱਧਾ ਸੋਫ਼ੇ 'ਤੇ ਬੈਠ ਗਿਆ। "ਤੇਰੇ ਆਫ਼ਿਸ ਵਿੱਚ ਦੀਪਕ ਨਾਮ ਦਾ ਕੋਈ ਲੜਕਾ ਹੈ?" ਇਹ ਨਾਮ ਸੁਣ ਅੰਜਲੀ ਹੈਰਾਨ ਹੋ ਗਈ। ਉਸਨੇ ਪਾਣੀ ਦਾ ਗਿਲਾਸ ਟੇਬਲ 'ਤੇ ਰੱਖ ਦਿੱਤਾ, "ਹਾਂ, ਹੈ। ਕਿਉਂ?" "ਲੋਕ ਕਹਿ ਰਹੇ ਆ, ਤੇਰੀ ਉਸ ਨਾਲ ਕਾਫ਼ੀ ਦੋਸਤੀ ਹੋ ਗਈ ਐ।" ਅੰਜਲੀ ਦੇ ਹੱਥ ਵਿੱਚੋਂ ਗਲਾਸ ਲਗਭਗ ਛੁੱਟ ਗਿਆ। "ਕਿਸ ਨੇ ਕਿਹਾ?" ਉਸਨੇ ਘਬਰਾ ਕੇ ਪੁੱਛਿਆ। "ਜ਼ਰੂਰੀ ਨਹੀਂ ਕੌਣ, ਜ਼ਰੂਰੀ ਇਹ ਹੈ ਕਿ ਮੈਂ ਕੀ ਸੋਚ ਰਿਹਾਂ।" ਮੋਹਿਤ ਦੀਆਂ ਅੱਖਾਂ ਵਿੱਚ ਸ਼ੱਕ ਸੀ, ਥਕਾਨ ਤੋਂ ਜ਼ਿਆਦਾ ਗੁੱਸਾ। "ਤੁਸੀਂ ਕੀ ਸੋਚ ਰਹੇ ਹੋ?" ਅੰਜਲੀ ਨੇ ਹਿੰਮਤ ਜੁਟਾਈ। "ਕੀ ਤੁਹਾਨੂੰ ਮੇਰੇ ਨਾਲ ਹੁਣ ਖੁਸ਼ੀ ਨਹੀਂ ਮਿਲਦੀ?" ਮੋਹਿਤ ਦੀ ਆਵਾਜ਼ ਕੰਬ ਰਹੀ ਸੀ। ਇਹ ਸਵਾਲ ਸੁਣ ਕੇ ਅੰਜਲੀ ਰੋਣ ਲੱਗੀ। "ਮੇਰੀ ਖੁਸ਼ੀ ਤੁਹਾਡੇ ਨਾਲ ਹੀ ਜੁੜੀ ਐ, ਮੋਹਿਤ। ਪਰ ਤੁਸੀਂ ਹੈ ਕਿੱਥੇ ਮੇਰੇ ਨਾਲ?" ਉਸਨੇ ਪਹਿਲੀ ਵਾਰ ਦਿਲ ਦੀ ਗੱਲ ਜ਼ੁਬਾਨ 'ਤੇ ਲਿਆ ਕੇ ਰੱਖ ਦਿੱਤੀ। "ਸਵੇਰੇ ਤੁਸੀਂ ਭੱਜਦੇ ਹੋਏ ਆਫ਼ਿਸ ਚਲੇ ਜਾਂਦੇ ਹੋ, ਰਾਤ ਨੂੰ ਤਾਂ ਲੈਪਟਾਪ ਵਿੱਚ ਬਿਜ਼ੀ ਰਹਿੰਦੇ ਹੋ। ਮੈਂ ਕਦੋਂ ਤੁਹਾਡੇ ਨਾਲ ਆਪਣੇ ਡਰ, ਆਪਣੀਆਂ ਉਲਝਣਾਂ, ਆਪਣੀ ਥਕਾਨ ਨੂੰ ਵੰਡਾਂ?" ਮੋਹਿਤ ਦੇ ਕੋਲ ਕੋਈ ਜਵਾਬ ਨਹੀਂ ਸੀ। ਉਹ ਚੁੱਪਚਾਪ ਸੁਣਦਾ ਰਿਹਾ। ਅੰਜਲੀ ਨੇ ਹੌਲੀ ਜਿਹੀ ਕਿਹਾ, "ਦੀਪਕ ਨੇ ਕਦੇ ਵੀ ਮੇਰੀ ਸੀਮਾ ਪਾਰ ਨਹੀਂ ਕੀਤੀ। ਉਸਨੇ ਸਿਰਫ਼ ਇੰਨਾ ਕੀਤਾ ਕਿ ਜਦੋਂ ਮੈਂ ਬਹੁਤ ਇਕੱਲੀ ਸੀ, ਉਦੋਂ ਉਸਨੇ ਮੇਰੀ ਗੱਲ ਸੁਣ ਲਈ।" ਮੋਹਿਤ ਦੇ ਅੰਦਰ ਕੁਝ ਟੁੱਟ ਜਿਹਾ ਗਿਆ। ਉਸਨੇ ਸੋਚਿਆ, ਕੀ ਮੈਂ ਵਾਕਿਆ ਹੀ ਇੰਨਾ ਦੂਰ ਹੋ ਗਿਆ ਅੰਜਲੀ ਤੋਂ? ਅਗਲੇ ਦਿਨ ਮੋਹਿਤ ਨੇ ਆਫ਼ਿਸ ਤੋਂ ਬਾਅਦ ਦੀਪਕ ਨੂੰ ਕੌਫ਼ੀ ਸ਼ਾਪ ਵਿੱਚ ਬੁਲਾਇਆ। ਦੀਪਕ ਥੋੜ੍ਹੀ ਹਿਚਕ ਦੇ ਨਾਲ ਆਇਆ। ਉਸਨੂੰ ਅੰਦਾਜ਼ਾ ਸੀ, ਇਹ ਮੁਲਾਕਾਤ ਆਸਾਨ ਨਹੀਂ ਹੋਵੇਗੀ। "ਬੈਠੋ।" ਮੋਹਿਤ ਨੇ ਸਾਹਮਣੇ ਵਾਲੀ ਕੁਰਸੀ ਦੇ ਵੱਲ ਇਸ਼ਾਰਾ ਕੀਤਾ। ਕੁਝ ਪਲ ਦੋਨੋਂ ਖ਼ਾਮੋਸ਼ ਰਹੇ। ਫਿਰ ਮੋਹਿਤ ਬੋਲਿਆ, "ਮੈਨੂੰ ਇੱਕ ਗੱਲ ਸਾਫ਼ ਦੱਸ, ਅੰਜਲੀ ਦੇ ਲਈ ਤੇਰੇ ਦਿਲ ਵਿੱਚ ਕੀ ਹੈ?" ਦੀਪਕ ਨੇ ਬਿਨਾਂ ਨਜ਼ਰਾਂ ਝੁਕਾਏ ਕਿਹਾ। "ਸਨਮਾਨ।" ਮੋਹਿਤ ਨੇ ਉਮੀਦ ਨਹੀਂ ਕੀਤੀ ਸੀ ਕਿ ਜਵਾਬ ਇੰਨਾ ਛੋਟਾ ਤੇ ਇੰਨਾ ਸਿੱਧਾ ਹੋਵੇਗਾ। "ਹੋਰ ਕੁਝ ਨਹੀਂ?" ਉਸਨੇ ਫੇਰ ਪੁੱਛਿਆ। "ਨਹੀਂ," ਦੀਪਕ ਬੋਲਿਆ। "ਉਹ ਤੁਹਾਡੀ ਪਤਨੀ ਹੈ ਸਰ, ਤੇ ਮੇਰੇ ਲਈ ਸਿਰਫ਼ ਉਹ ਇੱਕ ਇਨਸਾਨ ਹੈ ਜੋ ਬਹੁਤ ਇਕੱਲੀ ਸੀ।" ਮੋਹਿਤ ਦੇ ਅੰਦਰ ਕਿਤੇ ਗਹਿਰੀ ਸ਼ਰਮ ਨੇ ਸਿਰ ਉਠਾਇਆ। ਕੁਝ ਦੇਰ ਖ਼ਾਮੋਸ਼ੀ ਰਹੀ, ਫਿਰ ਦੀਪਕ ਖ਼ੁਦ ਬੋਲਿਆ, "ਮੈਂ ਜਾਣਦਾ ਹਾਂ ਲੋਕ ਗੱਲਾਂ ਕਰ ਰਹੇ ਆ। ਜੇਕਰ ਮੇਰੀ ਵਜ੍ਹਾ ਨਾਲ ਅੰਜਲੀ ਨੂੰ ਜਾਂ ਤੁਹਾਡੇ ਰਿਸ਼ਤੇ ਨੂੰ ਕੋਈ ਵੀ ਚੋਟ ਪਹੁੰਚ ਰਹੀ ਹੈ, ਤਾਂ ਮੈਂ ਦੂਰ ਹੋ ਜਾਵਾਂਗਾ। ਤੁਸੀਂ ਜਾਓਗੇ ਤਾਂ ਅੰਜਲੀ ਹੋਰ ਜ਼ਿਆਦਾ ਇਕੱਲੀ ਹੋ ਜਾਵੇਗੀ।" ਮੋਹਿਤ ਦੇ ਮੂੰਹ ਵਿੱਚੋਂ ਇਹ ਸ਼ਬਦ ਅਚਾਨਕ ਨਿਕਲ ਗਿਆ। ਉਹ ਖ਼ੁਦ ਚੌਂਕ ਗਿਆ ਕਿ ਇਹ ਉਸਨੇ ਕੀ ਕਹਿ ਦਿੱਤਾ। ਦੀਪਕ ਹਲਕਾ ਜਿਹਾ ਮੁਸਕਰਾਇਆ। "ਸ਼ਾਇਦ ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਖ਼ੁਦ ਉਸ ਨਾਲ ਬੈਠ ਕੇ ਗੱਲ ਕਰੋ।" ਮੋਹਿਤ ਨੂੰ ਪਹਿਲੀ ਵਾਰ ਇੱਕ ਸਾਫ਼ ਰਸਤਾ ਦਿਖਾਈ ਦਿੱਤਾ। ਉਸ ਰਾਤ ਘਰ ਵਿੱਚ ਕੁਝ ਅਲੱਗ ਹੋਇਆ। ਖਾਣਾ ਖਾਣ ਤੋਂ ਬਾਅਦ ਮੋਹਿਤ ਨੇ ਟੀਵੀ ਬੰਦ ਕਰ ਦਿੱਤਾ, ਮੋਬਾਈਲ ਸਾਈਡ 'ਤੇ ਰੱਖ ਦਿੱਤਾ ਤੇ ਅੰਜਲੀ ਦੇ ਨਾਲ ਡਾਈਨਿੰਗ ਟੇਬਲ 'ਤੇ ਹੀ ਬੈਠ ਗਿਆ। "ਅੱਜ ਥੋੜ੍ਹਾ ਸਮਾਂ ਸਿਰਫ਼ ਤੇਰੀਆਂ ਸੁਣਾਂ।" ਉਸਨੇ ਸੰਕੋਚ ਨਾਲ ਕਿਹਾ। ਅੰਜਲੀ ਇਸ ਸਵਾਲ ਦੀ ਆਦੀ ਨਹੀਂ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਹਿਚਕਦੇ ਹੋਏ ਆਪਣੀਆਂ ਸਾਰੀਆਂ ਗੱਲਾਂ ਹੌਲੀ-ਹੌਲੀ ਕਰਨੀਆਂ ਸ਼ੁਰੂ ਕੀਤੀਆਂ। ਪਿੰਡ ਤੋਂ ਸ਼ਹਿਰ ਆਉਣ ਦਾ ਡਰ, ਨੌਕਰੀ ਤੇ ਘਰ ਦੇ ਵਿੱਚ ਥਕਾਨ, ਮਾਂ ਬਣਨ ਦੀ ਅਧੂਰੀ ਖ਼ਵਾਹਿਸ਼ ਤੇ ਸਭ ਤੋਂ ਜ਼ਿਆਦਾ ਮੋਹਿਤ ਤੋਂ ਦੂਰ ਹੋ ਜਾਣ ਦਾ ਦਰਦ। ਮੋਹਿਤ ਚੁੱਪਚਾਪ ਸੁਣਦਾ ਰਿਹਾ। ਕਦੇ-ਕਦੇ ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ, ਪਰ ਉਸਨੇ ਵਿੱਚ ਨਹੀਂ ਟੋਕਿਆ। ਉਸ ਰਾਤ ਪਹਿਲੀ ਵਾਰ ਦੋਨੇ ਕਾਫ਼ੀ ਦੇਰ ਤੱਕ ਜਾਗਦੇ ਰਹੇ। ਪਰ ਫ਼ੋਨ ਦੀ ਸਕਰੀਨ ਨਹੀਂ, ਇੱਕ ਦੂਜੇ ਦੀਆਂ ਅੱਖਾਂ ਵਿੱਚ ਦੇਖਦੇ ਰਹੇ ਤੇ ਕਿਤੇ ਅੰਦਰ ਉਹਨਾਂ ਦਾ ਰਿਸ਼ਤਾ ਦੁਬਾਰਾ ਸਾਹ ਲੈਣ ਲੱਗਿਆ। ਕੁਝ ਹਫ਼ਤਿਆਂ ਬਾਅਦ ਦੀਪਕ ਨੇ ਟਰਾਂਸਫਰ ਦੇ ਲਈ ਐਪਲੀਕੇਸ਼ਨ ਪਾ ਦਿੱਤੀ। ਕੰਪਨੀ ਦੀ ਦੂਸਰੀ ਸ਼ਾਖਾ ਵਿੱਚ ਉਸਨੂੰ ਬਿਹਤਰ ਮੌਕਾ ਮਿਲਣ ਜਾ ਰਿਹਾ ਸੀ। ਅੰਜਲੀ ਨੂੰ ਇਹ ਗੱਲ ਮੋਹਿਤ ਤੋਂ ਪਤਾ ਲੱਗੀ। ਦਿਲ ਵਿੱਚ ਹਲਕਾ ਜਿਹਾ ਖਾਲੀਪਨ ਮਹਿਸੂਸ ਹੋਇਆ, ਪਰ ਇਸ ਵਾਰ ਉਹ ਆਪਣੇ ਆਪ ਨਾਲ ਸਾਫ਼ ਸੀ। ਜੋ ਰਿਸ਼ਤਾ ਸਿਰਫ਼ ਸਹਾਰਾ ਸੀ, ਉਸਨੂੰ ਠਹਿਰਾਵ ਬਣਾਉਣਾ ਠੀਕ ਨਹੀਂ। ਟਰਾਂਸਫਰ ਕਨਫਰਮ ਹੋਣ ਵਾਲੇ ਦਿਨ ਸ਼ਾਮ ਨੂੰ ਬਾਰਿਸ਼ ਹੋ ਰਹੀ ਸੀ। ਅੰਜਲੀ ਨੇ ਖ਼ੁਦ ਹੀ ਮੋਹਿਤ ਨੂੰ ਕਿਹਾ, "ਅੱਜ ਥੋੜ੍ਹਾ ਜਲਦੀ ਜਾ ਸਕਦੇ ਹੋ ਤੁਸੀਂ? ਇੱਕ ਜਗ੍ਹਾ 'ਤੇ ਜਾਣਾ ਹੈ।" ਮੋਹਿਤ ਨੇ ਬਿਨਾਂ ਸਵਾਲ ਕੀਤੇ ਹਾਂ ਕਰ ਦਿੱਤੀ। ਇਹ ਵੀ ਸ਼ਾਇਦ ਉਸ ਦੇ ਬਦਲ ਜਾਣ ਦੀ ਨਿਸ਼ਾਨੀ ਸੀ। ਦੋਨੇ ਬੱਸ ਸਟਾਪ 'ਤੇ ਪਹੁੰਚੇ। ਉਹੀ ਪੁਰਾਣਾ ਸ਼ੈੱਡ, ਉਹੀ ਗਿੱਲੀ ਸੜਕ। ਥੋੜ੍ਹੇ ਸਮੇਂ ਬਾਅਦ ਗਲੋਬਲ ਕ੍ਰੌਪ ਦੀ ਬੱਸ ਆਈ।
ਅੰਦਰੋਂ ਦੀਪਕ ਨੇ ਭਾਂਪ ਲਿਆ ਕਿ ਇਹ ਸ਼ਾਇਦ ਉਸਦੀ ਆਖ਼ਰੀ ਮੁਲਾਕਾਤ ਹੋਵੇਗੀ। ਬੱਸ ਰੁਕੀ, ਪਰ ਉਹ ਉਤਰਿਆ ਨਹੀਂ। ਖਿੜਕੀ ਦੇ ਕੋਲ ਆ ਕੇ ਖੜ੍ਹਾ ਹੋ ਗਿਆ। ਅੰਜਲੀ ਨੇ ਹੱਥ ਹਿਲਾਇਆ। ਮੋਹਿਤ ਉਸਦੇ ਨਾਲ ਖੜ੍ਹਾ ਸੀ। ਦੀਪਕ ਨੇ ਦੋਨਾਂ ਨੂੰ ਇਕੱਠੇ ਦੇਖ ਕੇ ਸਕੂਨ ਦਾ ਸਾਹ ਲਿਆ। ਉਸਨੇ ਖਿੜਕੀ ਰਾਹੀਂ ਕਿਹਾ, "ਅੰਜਲੀ ਮੈਮ, ਹੁਣ ਤੁਸੀਂ ਇਕੱਲੇ ਨਹੀਂ।" ਅੰਜਲੀ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਇਸ ਵਾਰ ਦਰਦ ਦੇ ਨਹੀਂ, ਖੁਸ਼ੀ ਦੇ ਹੰਝੂ ਸੀ। ਮੋਹਿਤ ਨੇ ਅੱਗੇ ਵਧ ਕੇ ਹਲਕਾ ਜਿਹਾ ਸਿਰ ਝੁਕਾਇਆ, "thank you ਦੀਪਕ। ਸ਼ਾਇਦ ਮੈਨੂੰ ਖ਼ੁਦ ਨਾਲ ਟਕਰਾਉਣ ਦੇ ਲਈ ਤੇਰੇ ਵਰਗੇ ਕਿਸੇ ਸ਼ੀਸ਼ੇ ਦੀ ਜ਼ਰੂਰਤ ਸੀ।" ਬੱਸ ਚੱਲ ਪਈ। ਪਿਛਲੀ ਖਿੜਕੀ ਤੋਂ ਦੀਪਕ ਨੇ ਆਖ਼ਰੀ ਵਾਰ ਹੱਥ ਹਿਲਾਇਆ। ਸੜਕ 'ਤੇ ਪਾਣੀ ਵਿੱਚ ਦਿਖਾਈ ਦਿੰਦੀਆਂ ਲਾਲ ਬ੍ਰੇਕ ਲਾਈਟਾਂ ਹੌਲੀ-ਹੌਲੀ ਦੂਰ ਹੁੰਦੀਆਂ ਗਈਆਂ। ਬਾਰਿਸ਼ ਰੁਕਣ ਲੱਗੀ ਸੀ। ਮੋਹਿਤ ਨੇ ਅੰਜਲੀ ਦਾ ਹੱਥ ਫੜਿਆ, "ਚਲੋ, ਅੱਜ ਘਰੇ ਚੱਲਦੇ ਆਂ, ਪਰ ਰਸਤੇ ਵਿੱਚ ਚਾਹ ਕਿਤੇ ਬਾਹਰ ਪੀਂਦੇ ਆਂ। ਬਹੁਤ ਕੁਝ ਹੈ ਜੋ ਹਜੇ ਵੀ ਮੈਂ ਤੇਰੇ ਬਾਰੇ ਵਿੱਚ ਨਹੀਂ ਜਾਣਦਾ।" ਅੰਜਲੀ ਮੁਸਕਰਾਉਣ ਲੱਗੀ। ਬਹੁਤ ਸਾਲਾਂ ਬਾਅਦ ਉਸਨੂੰ ਲੱਗਿਆ, ਸ਼ਾਇਦ ਉਹੀ ਪਿਆਰ ਹੁਣ ਸੱਚ ਵਿੱਚ ਸ਼ੁਰੂ ਹੋਇਆ, ਜਿਸਦੇ ਲਈ ਉਸਨੇ 7 ਸਾਲ ਪਹਿਲਾਂ ਹਾਂ ਕਿਹਾ ਸੀ। ਘਰ ਦੀ ਬਾਲਕਨੀ ਵਿੱਚ ਖੜ੍ਹੇ ਹੋ ਕੇ ਉਸਨੇ ਅਸਮਾਨ ਦੇ ਵੱਲ ਦੇਖਿਆ ਤੇ ਮਨ ਹੀ ਮਨ ਕਿਹਾ, "ਧੰਨਵਾਦ ਦੀਪਕ, ਤੁਸੀਂ ਮੇਰੀ ਜ਼ਿੰਦਗੀ ਵਿੱਚ ਜਗ੍ਹਾ ਨਹੀਂ ਮੰਗੀ, ਬੱਸ ਮੈਨੂੰ ਮੇਰੀ ਜਗ੍ਹਾ ਯਾਦ ਦਿਵਾ ਦਿੱਤੀ।" ਕਦੇ ਅਸੀਂ ਕਿਸੇ ਤੀਸਰੇ ਇਨਸਾਨ ਨੂੰ ਦੋਸ਼ ਦਿੰਦੇ ਹਾਂ, ਪਰ ਸੱਚ ਇਹ ਹੁੰਦਾ ਹੈ ਕਿ ਰਿਸ਼ਤਾ ਉਦੋਂ ਹੀ ਟੁੱਟਦਾ ਜਦੋਂ ਦੋ ਲੋਕ ਇੱਕ ਦੂਸਰੇ ਨਾਲ ਗੱਲ ਕਰਨਾ ਛੱਡ ਦਿੰਦੇ ਆ। ਮੋਹਿਤ ਤੇ ਅੰਜਲੀ ਦੀ ਕਹਾਣੀ ਕਿਸੇ ਅਵੈਧ ਰਿਸ਼ਤੇ ਦੀ ਨਹੀਂ ਸੀ। ਇਹ ਕਹਾਣੀ ਸੀ ਭਾਵਨਾਵਾਂ, ਸਹਾਰੇ, ਮਰਿਆਦਾ ਤੇ ਸਮਾਂ ਰਹਿੰਦੇ ਖ਼ੁਦ ਨੂੰ ਸੁਧਾਰ ਲੈਣ ਦੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।